ਮਰਨ ਵਾਲੇ ਤੇਜਿੰਦਰ ਸਿੰਘ ਦੀ ਭੂਆ ਦਾ ਲੜਕਾ ਹੈ, ਜੋ ਇਹਨਾਂ ਦੀ ਪੁਰਾਣੀ ਸ਼- ਆਪਸ ਵਿੱਚ ਕਿਸੇ ਕਾਰਨ ਕਰਕੇ ਰੰਜਿਸ਼ ਸੀਗੀ, ਜੋ ਗੁਰਦੀਪ ਸਿੰਘ ਨੇ ਆਪਣੇ ਇਹਨਾਂ ਦੋਸਤਾਂ ਨੂੰ ਨਾਲ ਲੈ ਕੇ ਮਿਤੀ ਛੱਬੀ ਗਿਆਰਾਂ ਪੱਚੀ ਨੂੰ ਆਪਣੀ ਕਾਰ ਨ- ਕਾਰ ਸਵਿਫਟ ਕਾਰ ਵਿੱਚ ਸਵਾਰ ਹੋ ਕੇ ਇਸ ਨੂੰ ਪਿੰਡ ਆ ਕੇ ਘੇਰ ਕੇ ਸੱਟਾਂ ਮਾਰੀਆਂ, ਜੋ ਗੁਰਦੀਪ ਸਿੰਘ ਭੁੱਲਰ ਜੋ ਹਜੇ ਫਰਾਰ ਹੈ, ਜੋ ਚਾਰੇ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ। ਮਿਤੀ ਛੱਬੀ ਗਿਆਰਾਂ ਪੱਚੀ ਨੂੰ ਤੇਜਿੰਦਰ ਸਿੰਘ ਉਰਫ ਨਿੱਕਾ ਵਾਸੀ ਤੱਲਣ, ਜੋ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਨੂੰ ਆ ਰਿਹਾ ਸੀ, ਜਦੋਂ ਪਿੰਡ ਦੇ ਨਜ਼ਦੀਕ ਪੁੱਜਾ ਤਾਂ ਪਿੱਛੇ ਸਵਿਫਟ ਕਾਰ ਪੰਜ ਕਾਰ ਸਵਾਰਾਂ ਨੇ ਜੋ ਇਸ ਨੂੰ ਘੇਰ ਕੇ ਗੰਭੀਰ ਇਸ ਨੂੰ ਸੱਟਾਂ ਮਾਰੀਆਂ, ਜੋ ਜ਼ਿਆਦਾ ਜ਼ਖਮੀ ਹੋਣ ਕਰਕੇ ਜਿਸ ਨੂੰ ਚੌਲ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਸੀ, ਜਿਸ ਤੇ ਉਸ ਦੀ ਮਾਤਾ ਬਲਵਿੰਦਰ ਕੌਰ ਵੱਲੋਂ ਮੁਕੱਦਮਾ ਨੰਬਰ ਅਠਾਨਵੇਂ ਮਿਤੀ ਸਤਾਈ ਗਿਆਰਾਂ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ ਤਿੰਨ ਪੰਜ ਬੀਐਨਐਸ ਦਾ ਦਰਜ ਰਜਿਸਟਰ ਕੀਤਾ ਗਿਆ, ਜੋ ਤਜਿੰਦਰ ਸਿੰਘ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਜਿਸ ਦੀ ਮਿਤੀ ਅੱਠ ਬਾਰਾਂ ਪੱਚੀ ਨੂੰ ਮੌਤ ਹੋ ਹੋ ਗਈ, ਜਿਸ ਤੇ ਮੁਕੱਦਮਾ ਵਿੱਚ ਵਾਧਾ ਜੁਰਮ ਇੱਕ ਸੌ ਤਿੰਨ ਬੀਐਨਐਸ ਦਾ ਕੀਤਾ ਗਿਆ, ਜੋ ਸ਼੍ਰੀ ਹਰਵਿੰਦਰ ਸਿੰਘ ਵਿਰਕ ਪੀਪੀਐਸ ਸੀਨੀਅਰ ਪੁਲਿਸ ਕਪਤਾਨ Jalandhar ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਥਾਣਾ ਪਤਾਰਾ ਦੇ ਮੁੱਖ ਅਫਸਰ ਰਾਮਕ੍ਰਿਸ਼ਨ ਅਤੇ ਏਐਸਆਈ ਹਰਦੀਪ ਸਿੰਘ ਅਤੇ ਹੋਰ ਪੁਲਿਸ ਕਰਮਚਾਰੀਆਂ ਦੇ ਪਾਰਟੀਆਂ ਬਣਾਈਆਂ ਗਈਆਂ, ਜੋ ਇਹਨਾਂ ਨੇ ਮੁਕੱਦਮਾ ਦੇ ਪੰਜਾਂ ਦੋਸ਼ੀਆਂ ਵਿੱਚੋਂ ਚਾਰ ਦੋਸ਼ੀਆਂ ਨੂੰ ਕੱਲ੍ਹ ਮਿਤੀ ਅੱਠ ਨੌ ਦੀ ਦਰਮਿਆਨੀ ਰਾਤ ਨੂੰ ਮੁਕੱਦਮਾ ਹਜ਼ਾਰੀ ਦੋਸ਼ੀ ਪਰਮਿੰਦਰ ਸਿੰਘ ਪਿੰਦੂ ਵਾਸੀ ਬਿਲਗਾ, ਜਸਕਰਨ ਸਿੰਘ ਅਤੇ ਜਿੰਦਰ ਏਲੀਅਸ ਲਾਡੀ ਵਾਸੀ ਸੰਘੇ ਖਾਲਸਾ ਅਤੇ ਮਨਪ੍ਰੀਤ ਸਿੰਘ ਏਲੀਅਸ ਮੋਹਿਤ ਵਾਸੀ ਨੱਥ ਥਾਣਾ ਨੂਰਮਹਿਲ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਪੰਜਵਾਂ ਦੋਸ਼ੀ ਗੁਰਦੀਪ ਸਿੰਘ ਏਲੀਅਸ ਭੁ- ਭੁੱਲਰ, ਜੋ ਮਰਨ ਵਾਲੇ ਤੇਜਿੰਦਰ ਸਿੰਘ ਦੀ ਭੂਆ ਦਾ ਲੜਕਾ ਹੈ, ਜੋ ਇਹਨਾਂ ਦੀ ਪੁਰਾਣੀ ਸ਼- ਆਪਸ ਵਿੱਚ ਕਿਸੇ ਕਾਰਨ ਕਰਕੇ ਰੰਜਿਸ਼ ਸੀਗੀ, ਜੋ ਗੁਰਦੀਪ ਸਿੰਘ ਨੇ ਆਪਣੇ ਇਹਨਾਂ ਦੋਸਤਾਂ ਨੂੰ ਨਾਲ ਲੈ ਕੇ ਮਿਤੀ ਛੱਬੀ ਗਿਆਰਾਂ ਪੱਚੀ ਨੂੰ ਆਪਣੀ ਕਾਰ ਨ- ਕਾਰ ਸਵਿਫਟ ਕਾਰ ਵਿੱਚ ਸਵਾਰ ਹੋ ਕੇ ਇਸ ਨੂੰ ਪਿੰਡ ਆ ਕੇ ਘੇਰ ਕੇ ਸੱਟਾਂ ਮਾਰੀਆਂ, ਜੋ ਗੁਰਦੀਪ ਸਿੰਘ ਭੁੱਲਰ ਜੋ ਹਜੇ ਫਰਾਰ ਹੈ, ਜੋ ਚਾਰੇ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ, ਜੋ ਦੋਸ਼ੀਆਂ ਦਾ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਜੋ ਮੁਕੱਦਮਾ ਦੀ ਤਫਤੀਸ਼ ਡੂੰਘਾਈ ਨਾਲ ਕੀਤੀ ਜਾਵੇਗੀ ਅਤੇ ਪੰਜਵੇਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਗਲੇ ਤੱਥ ਸਾਹਮਣੇ ਲਿਆਂਦੇ ਜਾਣਗੇ।